ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਭੁੱਲਰੇ ਵਿਸਰੇ ਸ਼ਹੀਦਾਂ ਦੇ ਵਿੱਚੋਂ ਸ਼ਹੀਦ ਭਾਈ ਰਾਮ ਸਿੰਘ ਜੀ ਧੁਲੇਤਾ ਬਾਰੇ ਜਾਣਕਾਰੀ ਪ੍ਰਾਪਤ ਕਰੀਏ। 1915 ਵੈਨਕੂਵਰ ਦੀ ਅਦਾਲਤ ਵਿੱਚ ਭਾਈ ਰਾਮ ਸਿੰਘ ਨੇ ਅੰਗਰੇਜ਼ਾਂ ਦੇ ਟੌਟ ਰਾਮਚੰਦ ਨੂੰ ਭਰੀ ਅਦਾਲਤ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਬਾਅਦ ਵਿੱਚ ਉੱਥੇ ਦੀ ਪੁਲਿਸ ਨੇ ਰਾਮ ਸਿੰਘ ਨੂੰ ਵੀ ਗੋਲੀਆਂ ਦੇ ਨਾਲ ਸ਼ਹੀਦ ਕਰ ਦਿੱਤਾ ਸੀ। ਕੈਨੇਡਾ ਦੇ ਸ਼ਹਿਰ ਵੈਨਕੂਵਰ ਵਿਖੇ ਰਾਮ ਸਿੰਘ ਨਾਂ ਦੇ ਇੱਕ ਸਿੱਖ ਨੇ ਭਰੀ ਅਦਾਲਤ ਵਿੱਚ ਰਾਮਚੰਦ ਨਾਂ ਦੇ ਇੱਕ ਟੌਟ ਨੂੰ ਗੋਲੀਆਂ ਮਾਰ ਕੇ ਮਾਰਿਆ। ਅਸਲ ਵਿੱਚ ਕੈਨੇਡਾ ਦੀ ਸਰਕਾਰ ਨੇ ਇੱਕ ਵਿਤਕਰੇ ਭਰਪੂਰ ਕਾਨੂੰਨ ਨੂੰ ਪਾਸ ਕੀਤਾ ਸੀ, ਜਿਸ ਦੇ ਮੁਤਾਬਕ ਸਿੱਧੇ ਪੁੱਜਣ ਵਾਲੇ ਮੁਸਾਫਰਾਂ ਨੂੰ ਹੀ ਕੈਨੇਡਾ ਵਿੱਚ ਉਤਰਨ ਅਤੇ ਰਹਿਣ ਦੀ ਇਜਾਜ਼ਤ ਦਿੱਤੇ ਜਾਣ ਦਾ ਪ੍ਰਾਵਧਾਨ ਸੀ। ਸੋ ਕਾਮਾਗਾਟਾ ਜਹਾਜ਼ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਇੱਕ ਕਿਸਮ ਦਾ ਅੰਦੋਲਨ ਸੀ। ਇਸ ਮਸਲੇ ਨੂੰ ਸਥਾਈ ਤੌਰ 'ਤੇ ਹੱਲ ਕਰਨ ਦੇ ਲਈ ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ ਨੇ ਇੱਕ ਜਾਪਾਨੀ ਸਮੁੰਦਰੀ ਜਹਾਜ਼, ਜਿਸ ਦਾ ਨਾਂ ਕਾਮਾਗਾਟਾ ਮਾਰੂ ਸੀ, ਨੂੰ ਇਸ ਮਕਸਦ ਦੇ ਨਾਲ ਕਿਰਾਏ ਉੱਤੇ ਲਿਆ, ਤਾਂ ਜੋ ਇਸ ਨਸਲੀ ਕਾਨੂੰਨੀ ਅੜਚਣ ਨੂੰ ਹਮੇਸ਼ਾ ਲਈ ਦੂਰ ਕੀਤਾ ਜਾਵੇ। ਇਹ ਜਹਾਜ਼ ਆਪਣੇ ਮਿੱਥੇ ਪ੍ਰੋਗਰਾਮ ਮੁਤਾਬਕ 29 ਮਾਰਚ 1914 ਨੂੰ ਸਿੱਧੇ ਕੈਨੇਡਾ ਦੀ ਧਰਤੀ 'ਤੇ ਵੈਨਕੂਵਰ ਪੁੱਜਣਾ ਸੀ, ਪਰ ਰਸਤੇ ਦੀਆਂ ਕਈ ਕਾਗਜ਼ੀ ਕਾਰਵਾਈਆਂ ਅਤੇ ਅੜਚਨਾਂ ਕਾਰਨ ਇਹ ਜਹਾਜ਼ 22 ਮਈ 1914 ਨੂੰ ਵੈਨਕੂਵਰ ਦੇ ਸਮੁੰਦਰੀ ਤੱਟ 'ਤੇ ਪੁੱਜਾ। ਕੈਨੇਡਾ ਦੇ ਨਸਲੀ ਕਾਨੂੰਨ ਦੇ ਮੁਤਾਬਕ ਕੈਨੇਡਾ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਸਿੱਧੇ ਪੁੱਜੇ ਮੁਸਾਫਰਾਂ ਨੂੰ ਸਮੁੰਦਰੀ ਪੋਰਟ 'ਤੇ ਰੋਕ ਕੇ ਕੈਨੇਡਾ ਦੇ ਅੰਦਰ ਪੈਰ ਧਰਨ ਦੀ ਇਜਾਜ਼ਤ ਨਾ ਦਿੱਤੀ। ਇਹ ਜੱਦੋ-ਜਹਿਦ ਕਾਫੀ ਲੰਮੀ ਚੱਲੀ, ਪਰ ਜਦੋਂ ਫਿਰ ਵੀ ਇਜਾਜ਼ਤ ਨਾ ਮਿਲੀ ਤਾਂ ਸਿੱਖ ਵੀ ਆਪਣੇ ਹੱਕਾਂ ਦੇ ਲਈ ਡਟ ਗਏ। ਆਖਰ ਜਦੋਂ ਕੈਨੇਡਾ ਦੇ ਹਾਕਮਾਂ ਨੇ ਇਹਨਾਂ ਨੂੰ ਡਟਿਆ ਦੇਖਿਆ ਤਾਂ ਉਹਨਾਂ ਨੇ ਜਹਾਜ਼ ਉੱਤੇ ਫਾਇਰਿੰਗ ਕਰਨ ਤੱਕ ਦੀ ਧਮਕੀ ਦੇ ਦਿੱਤੀ।
ਇਹ ਆਪਣੇ ਆਪ ਵਿੱਚ ਖਤਰਨਾਕ ਧਮਕੀ ਸੀ, ਜਿਸ ਦੇ ਜਵਾਬ ਵਜੋਂ ਕੈਨੇਡਾ ਦੀ ਸਿੱਖ ਸੰਗਤ ਨੇ 21 ਜੁਲਾਈ 1914 ਨੂੰ ਵੈਨਕੂਵਰ ਦੇ ਗੁਰਦੁਆਰਾ ਸਾਹਿਬ ਵਿਖੇ ਭਾਰੀ ਇਕੱਠ ਕੀਤਾ। ਸੰਗਤਾਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕੀਤਾ, ਅਗਰ ਕਾਮਾਗਾਟਾ ਮਾਰੂ ਜਹਾਜ਼ ਉੱਤੇ ਅੰਗਰੇਜ਼ਾਂ ਨੇ ਗੋਲੀ ਚਲਾਉਣ ਦੀ ਜੁਰਅਤ ਕੀਤੀ, ਤਾਂ ਸਾਰੇ ਕੈਨੇਡਾ ਦੇ ਸਿੱਖ ਵੈਨਕੂਵਰ ਸ਼ਹਿਰ ਨੂੰ ਸਾੜ ਦੇਣਗੇ। ਸਿੱਖਾਂ ਨੇ ਜਿਉਂ ਹੀ ਇਹ ਐਲਾਨ ਕੀਤਾ, ਕੈਨੇਡਾ ਦੀ ਸਰਕਾਰ ਬੁਰੀ ਤਰ੍ਹਾਂ ਨਾਲ ਡਰ ਗਈ। ਅਸਲ ਵਿੱਚ ਕੈਨੇਡੀਅਨ ਸਰਕਾਰ ਵੱਲੋਂ ਵਿਤਕਰੇ ਭਰਪੂਰ ਇਹਨਾਂ ਕਾਨੂੰਨੀ ਬੰਦਸ਼ਾਂ ਦੇ ਵਿੱਚ ਵਿਤਕਰਿਆਂ ਅਤੇ ਮੁਸ਼ਕਲਾਂ ਦਾ ਸਾਹਮਣਾ ਵਧੇਰੇ ਕਰਕੇ ਸਿੱਖਾਂ ਨੂੰ ਕਰਨਾ ਪਿਆ। ਇਹਦੇ ਨਾਲ ਕੁਝ ਹਿੰਦੂ ਅਤੇ ਸਿੱਖੀ ਭੇਸ ਵਿੱਚ ਕੁਝ ਭੇਖੀ ਸਿੱਖ ਵੀ ਕੈਨੇਡੀਅਨ ਸਰਕਾਰ ਦੇ ਟੌਟ ਵਜੋਂ ਉਹਨਾਂ ਦੇ ਤਨਖਾਹਦਾਰ ਦੀ ਹੈਸੀਅਤ ਦੇ ਨਾਲ ਕੰਮ ਕਰਦੇ ਸਨ, ਕਿਉਂਕਿ ਇਹਨਾਂ ਦੀ ਮੁਖਬਰੀ ਸਿੱਖਾਂ ਦੇ ਖਿਲਾਫ ਸੀ। ਇਸ ਕਰਕੇ ਇਹ ਜਿੱਥੇ ਸਿੱਖਾਂ ਦੀ ਮੁਖਬਰੀ ਕਰਕੇ ਸਿੱਖਾਂ ਦੇ ਨਾਲ ਆਪਣੀ ਕਿੜ ਕੱਢ ਕੇ ਦੁਸ਼ਮਣੀ ਨਿਭਾ ਰਹੇ ਸਨ, ਉੱਥੇ ਕੈਨੇਡੀਅਨ ਸਰਕਾਰ ਦੇ ਨਾਲ ਹਰ ਗੱਲ ਵਿੱਚ ਮਿਲਵਰਤਨ ਕਰਨ ਕਾਰਨ ਸਿੱਖਾਂ ਦੀਆਂ ਨਜ਼ਰਾਂ ਵਿੱਚ ਸਨ। ਇੱਥੇ ਜ਼ਿਕਰਯੋਗ ਹੈ ਗੱਦਾਰ ਬੇਲਾ ਸਿੰਘ ਜਿਆਨ, ਜਿਹਦੇ ਸਾਰੇ ਸਾਥੀ ਹਿੰਦੂ ਸਨ ਤੇ ਇਹ ਕੈਨੇਡੀਅਨ ਸਰਕਾਰ ਦੇ ਜਾਸੂਸ ਵਜੋਂ ਕੰਮ ਕਰਦੇ ਸਨ। ਅਸਲ ਵਿੱਚ ਅੰਗਰੇਜ਼ ਹਾਕਮ ਨੇ ਸਿੱਖਾਂ ਦੀਆਂ ਸਰਗਰਮੀਆਂ ਉੱਪਰ ਨਜ਼ਰ ਰੱਖਣ ਦੇ ਲਈ ਜਾਸੂਸ ਪਾਲੇ ਹੋਏ ਸਨ ਤੇ ਇਹ ਸਾਰੇ ਜਾਸੂਸ ਅੰਗਰੇਜ਼ ਹਕੂਮਤ ਦਾ ਸਭ ਤੋਂ ਬਦਨਾਮ ਜਾਸੂਸ ਹਾਪਕਿਨਸਨ ਦੇ ਅਧੀਨ ਕੰਮ ਕਰਦੇ ਸਨ। ਹਾਪਕਿਨਸਨ ਪਹਿਲਾਂ ਹਿੰਦੁਸਤਾਨ ਵਿੱਚ ਕੈਨੇਡੀਅਨ ਹਕੂਮਤ ਵੱਲੋਂ ਕੰਮ ਕਰਦਾ ਸੀ। ਇਸ ਕਰਕੇ ਉਹ ਹਿੰਦੀ ਭਾਸ਼ਾ ਦਾ ਜਾਣੂ ਸੀ। ਉਹ ਕੌਮ ਦੇ ਵੱਡੇ ਗੱਦਾਰ ਬੇਲਾ ਸਿੰਘ ਜਿਆਨ ਤੇ ਬਾਵਾ ਸਿੰਘ ਲਿੱਤਰਾਂ ਨੂੰ ਪੈਸੇ ਦੇ ਕੇ ਸਿੱਖਾਂ ਦੀ ਜਾਸੂਸੀ ਕਰਵਾਉਂਦਾ ਸੀ।
ਸਿੱਖ ਹਾਪਕਿੰਸਨ ਦੀ ਨੀਤੀ ਨੂੰ ਪਛਾਣ ਗਏ। ਵੈਨਕੂਵਰ ਦੇ ਗੁਰਦੁਆਰਾ ਸਾਹਿਬ ਵਿਖੇ ਇਕੱਠ ਕਰਕੇ ਇੱਕ ਮਤਾ ਪਾਸ ਕੀਤਾ ਗਿਆ ਕਿ ਕੋਈ ਵੀ ਸਿੱਖ ਜਾਂ ਭਾਰਤੀ ਇਸ ਹਾਪਕਿੰਸਨ ਨਾਲ ਮੇਲ ਮਿਲਾਪ ਨਹੀਂ ਰੱਖੇਗਾ। ਜੇ ਕੋਈ ਐਸਾ ਕਰੇਗਾ, ਉਹ ਕੌਮ ਦਾ ਗੱਦਾਰ ਮੰਨਿਆ ਜਾਵੇਗਾ। ਇਸ ਗੱਲ ਤੋਂ ਬਾਅਦ ਅੰਗਰੇਜ਼ ਪ੍ਰਸਤਾਂ ਦੀ ਗੱਦਾਰ ਜੁੰਡਲੀ ਹੋਰ ਸਰਗਰਮ ਹੋ ਗਈ, ਕਿਉਂਕਿ ਇਹਨਾਂ ਨੂੰ ਹਾਪਕਿੰਸਨ ਦੀ ਪੂਰੀ ਸ਼ਹਿ ਸੀ। ਖਾਲਸਾ ਦੀਵਾਨ ਸੁਸਾਇਟੀ ਦੇ ਪ੍ਰਧਾਨ ਭਾਈ ਭਾਗ ਸਿੰਘ ਜੀ ਭਿੱਖੀਵਿੰਡ ਦੀ ਮੁਖਬਰੀ ਕਰਨ ਤੇ ਭਾਈ ਸਾਹਿਬ ਨੇ ਜਦੋਂ ਇੱਕ ਗੱਦਾਰ ਹਰਨਾਮ ਸਿੰਘ ਨੂੰ ਫੜ ਲਿਆ, ਤਾਂ ਉਸਨੇ ਉਹਨਾਂ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇਸ ਗੱਲ ਤੋਂ ਗੁੱਸੇ ਵਿੱਚ ਆਏ ਭਾਈ ਜਗਤ ਸਿੰਘ ਪਿੰਡ ਸੁਰ ਸਿੰਘ ਨੇ 17 ਅਗਸਤ 1914 ਨੂੰ ਹਰਨਾਮ ਸਿੰਘ ਦਾ ਕਤਲ ਕਰ ਦਿੱਤਾ ਅਤੇ ਇਸ ਮਗਰੋਂ ਇੱਕ ਹੋਰ ਗੱਦਾਰ ਅਰਜਨ ਸਿੰਘ ਆਪਣੀ ਗੋਲੀ ਨਾਲ ਆਪ ਹੀ ਮਾਰਿਆ ਗਿਆ। ਅਰਜਨ ਸਿੰਘ ਦੀ ਅੰਤਮ ਅਰਦਾਸ ਵੇਲੇ ਗੁਰਦੁਆਰਾ ਸਾਹਿਬ ਵਿਖੇ ਭਾਰੀ ਸੰਗਤ ਵਿੱਚ ਗੱਦਾਰ ਬੇਲਾ ਸਿੰਘ ਨੇ ਦੋ ਪਿਸਤੌਲਾਂ ਨਾਲ ਭਾਈ ਭਾਗ ਸਿੰਘ ਤੇ ਗੋਲੀਆਂ ਦੀ ਵਾਛੜ ਕਰ ਦਿੱਤੀ। ਜਦੋਂ ਭਾਈ ਬਚਨ ਸਿੰਘ ਭਾਈ ਭਾਗ ਸਿੰਘ ਦੇ ਬਚਾਅ ਲਈ ਅੱਗੇ ਵਧੇ, ਤਾਂ ਗੱਦਾਰ ਬੇਲਾ ਸਿੰਘ ਨੇ ਉਹਨਾਂ ਨੂੰ ਵੀ ਗੋਲੀਆਂ ਦੇ ਨਾਲ ਭੁੰਨ ਦਿੱਤਾ। ਗੱਦਾਰ ਬੇਲਾ ਸਿੰਘ ਗੋਲੀਆਂ ਚਲਾਉਂਦਾ ਹੋਇਆ ਉੱਥੋਂ ਭੱਜ ਗਿਆ। ਭਾਈ ਭਾਗ ਸਿੰਘ ਭਿੱਖੀਵਿੰਡ ਅਤੇ ਭਾਈ ਬਚਨ ਸਿੰਘ ਦਲੇਰ ਸਿੰਘ ਵਾਲਾ ਦੋਵੇਂ ਦੇਸ਼ ਭਗਤ ਉੱਥੇ ਸ਼ਹੀਦ ਹੋ ਗਏ। ਭਾਈ ਮੇਵਾ ਸਿੰਘ ਜੀ ਚਾਹੁੰਦੇ ਸਨ ਕਿ ਗੋਲੀ ਕਾਂਡ ਦੇ ਮਾਸਟਰ ਮਾਈਂਡ ਹਾਪਕਿੰਸਨ ਨੂੰ ਪਹਿਲਾਂ ਪਾਰ ਪਹੁੰਚਾਇਆ ਜਾਵੇ, ਕਿਉਂਕਿ ਸਾਰੇ ਫਸਾਦ ਦੀ ਜੜ੍ਹ ਇਹੀ ਹੈ ਤੇ ਬਾਕੀਆਂ ਨਾਲ ਬਾਅਦ ਵਿੱਚ ਨਜਿੱਠਿਆ ਜਾਵੇ। 21 ਅਕਤੂਬਰ 1914 ਨੂੰ ਬੇਲਾ ਸਿੰਘ ਦੇ ਮੁਕੱਦਮੇ ਵੇਲੇ ਕਚਹਿਰੀ ਵਿੱਚ ਹਾਪਕਿੰਸਨ ਵੀ ਆਇਆ ਹੋਇਆ ਸੀ ਤੇ ਭਾਈ ਮੇਵਾ ਸਿੰਘ ਨੇ ਹਾਪਕਿੰਸਨ ਨੂੰ ਕੋਰਟ ਵਿੱਚ ਹੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਭਾਈ ਮੇਵਾ ਸਿੰਘ ਉੱਥੋਂ ਭੱਜ ਸਕਦੇ ਸਨ, ਪਰ ਉਹਨਾਂ ਨੇ ਉੱਥੇ ਮੇਜ਼ ਤੇ ਆਪਣੀ ਪਿਸਤੌਲ ਰੱਖ ਕੇ ਆਤਮ ਸਮਰਪਣ ਕਰ ਦਿੱਤਾ। ਬਾਅਦ ਦੇ ਵਿੱਚ ਜਦੋਂ ਭਾਈ ਮੇਵਾ ਸਿੰਘ ਨੂੰ ਹਾਪਕਿੰਸਨ ਨੂੰ ਗੋਲੀ ਮਾਰਨ ਦਾ ਕਾਰਨ ਪੁੱਛਿਆ, ਤਾਂ ਉਹਨਾਂ ਕਿਹਾ ਕਿ ਇਹ ਦੇਸ਼ ਅਤੇ ਧਰਮ ਦੇ ਅਪਮਾਨ ਦਾ ਬਦਲਾ ਹੈ ਅਤੇ ਭਾਈ ਭਾਗ ਸਿੰਘ ਅਤੇ ਭਾਈ ਬਦਨ ਸਿੰਘ ਦੀ ਸ਼ਹਾਦਤ ਦਾ ਅੰਜਾਮ ਇਹੀ ਹੈ।
ਇਹ ਸਾਡਾ ਵੈਰੀ ਸੀ। ਇਸ ਦੇ ਕਹਿਣ ਦੇ ਉੱਤੇ ਹੀ ਭਾਈ ਭਾਗ ਸਿੰਘ ਤੇ ਬਦਨ ਸਿੰਘ ਦਾ ਕਤਲ ਕੀਤਾ ਗਿਆ ਸੀ। ਇਸ ਕਰਕੇ ਮੈਂ ਉਸ ਅਪਮਾਨ ਦਾ ਬਦਲਾ ਲਿਆ ਹੈ। ਇਸ ਕੇਸ ਅਧੀਨ ਭਾਈ ਮੇਵਾ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਅਤੇ ਅੰਗਰੇਜ਼ ਹਕੂਮਤ ਨੇ ਇਸ ਮਹਾਨ ਸੂਰਬੀਰ ਸਰਦਾਰ ਮੇਵਾ ਸਿੰਘ ਨੂੰ 11 ਜਨਵਰੀ 1915 ਨੂੰ ਵੈਨਕੂਵਰ ਵਿਖੇ ਫਾਂਸੀ ਦੇ ਫੰਦੇ ਤੇ ਝੁਲਾ ਦਿੱਤਾ। 21 ਅਕਤੂਬਰ 1914 ਦੇ ਦਿਨ ਜਦੋਂ ਮੇਵਾ ਸਿੰਘ ਲੋਪੋਕੇ ਨੇ ਹਾਪਕਿੰਸਨ ਨੂੰ ਕਤਲ ਕੀਤਾ ਸੀ, ਤਾਂ 25 ਅਕਤੂਬਰ 1914 ਨੂੰ ਹਿੰਦੂਆਂ ਨੇ ਹਾਪਕਿੰਸਨ ਦੀ ਹਮਦਰਦੀ ਦਾ ਮਤਾ ਪਾਸ ਕੀਤਾ ਸੀ। 5 ਅਕਤੂਬਰ 1914 ਵਾਲੇ ਦਿਨ ਗੁਰਦੁਆਰਾ ਸਾਹਿਬ ਵਿਖੇ ਭਾਈ ਭਾਗ ਸਿੰਘ ਤੇ ਭਾਈ ਬਦਨ ਸਿੰਘ ਦੇ ਕਤਲਾਂ ਸੰਬੰਧੀ ਮੁਕੱਦਮੇ ਵਿੱਚ ਸਾਰੇ ਹਿੰਦੂ ਠਾਕੁਰ ਬਾਬੂ ਸੇਵਾ, ਅਮਰ, ਨੱਥਾ, ਗੰਗੂ ਰਾਮ ਤੇ ਡਾਕਟਰ ਰਘੂਨਾਥ ਬੇਲਾ ਸਿੰਘ ਦੇ ਹੱਕ ਵਿੱਚ ਭੁਗਤੇ ਸਨ। ਇਹ ਸਾਰੇ ਉਹ ਸਨ ਜਿਹੜੇ ਕਾਮਾਗਾਟਾ ਜਹਾਜ਼ ਵਿੱਚ ਅੰਗਰੇਜ਼ਾਂ ਦੇ ਲਈ ਮੁਖਬਰੀ ਕਰਦੇ ਸਨ। ਇੰਜ ਹੀ ਵੈਨਕੂਵਰ ਵਿੱਚ ਇੱਕ ਹੋਰ ਹਿੰਦੂ ਰਾਮਚੰਦ ਸੀ, ਜੋ ਕਿ ਅੰਗਰੇਜ਼ ਹਾਕਮਾਂ ਦਾ ਟੌਟ ਸੀ ਤੇ ਸਿੱਖਾਂ ਦੇ ਖਿਲਾਫ ਰਿਪੋਰਟਾਂ ਕੈਨੇਡੀਅਨ ਪੁਲਿਸ ਪਾਸ ਪਹੁੰਚਾਇਆ ਕਰਦਾ ਸੀ। ਇਸ ਨੂੰ ਭਾਈ ਰਾਮ ਸਿੰਘ ਨਾਂ ਦੇ ਇੱਕ ਸਿੱਖ ਨੇ 23 ਅਪ੍ਰੈਲ 1915 ਦੇ ਦਿਨ ਅਦਾਲਤ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ ਅਤੇ ਬਾਅਦ ਵਿੱਚ ਭਾਈ ਰਾਮ ਸਿੰਘ ਧੁਲੇਤਾ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਇਹ ਸੀ ਪਿਆਰਿਓ ਗਦਰੀ ਬਾਬੇ, ਜਿਨ੍ਹਾਂ ਨੇ ਕਾਮਾਗਾਟਾ ਮਾਰੂ ਜਹਾਜ਼ ਰਾਹੀਂ ਕੈਨੇਡਾ ਦੀ ਧਰਤੀ ਵਿੱਚ ਪਹੁੰਚਣ ਦੀ ਉਪਰਾਲਾ ਕੀਤਾ ਸੀ, ਪਰ ਉੱਥੋਂ ਦੀ ਸਰਕਾਰ ਨੇ ਇਹਨਾਂ ਨੂੰ ਵੈਨਕੂਵਰ ਦੀ ਧਰਤੀ ਤੇ ਕਦਮ ਨਹੀਂ ਸੀ ਰੱਖਣ ਦਿੱਤਾ ਔਰ ਇਸ ਦਾ ਅਖੀਰ ਸਿੱਟਾ ਸ਼ਹੀਦੀਆਂ ਦੇ ਨਾਲ ਨਿਕਲਿਆ। ਮੁਖਬਰ ਪਹਿਲੇ ਦਿਨੋਂ ਹੀ ਸਿੱਖਾਂ ਦੀਆਂ ਮੁਖਬਰੀਆਂ ਕਰਦੇ ਰਹੇ, ਧਰੋਹ ਕਮਾਉਂਦੇ ਰਹੇ, ਆਪ ਵੀ ਮਰਦੇ ਰਹੇ, ਇਸ ਦੇ ਬਦਲੇ ਵਿੱਚ ਸਿੱਖ ਸ਼ਹੀਦੀਆਂ ਪਾਉਂਦੇ ਰਹੇ। ਸੋ ਇਹ ਸੀ ਭਾਈ ਰਾਮ ਸਿੰਘ ਜੀ ਧੁਲੇਤਾ ਅਤੇ ਕਾਮਾਗਾਟਾ ਮਾਰੂ ਜਹਾਜ਼ ਦਾ ਵਰਣਨ ਜੋ ਆਪ ਜੀ ਨੇ ਸਾਂਝਾ ਕੀਤਾ ਹੈ। ਗੁਰੂ ਸਵਾਰਿਓ, ਸਤਿਕਾਰ ਸਹਿਤ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਆਪ ਬਖਸ਼ਣਯੋਗ ਹੋ। ਮਿਹਰ ਭਰਿਆ ਹੱਥ ਰੱਖਿਆ ਕਰੋ। ਚੰਗੀਆਂ ਚੰਗੀਆਂ ਆਪ ਜੀ ਦੇ ਸਾਹਮਣੇ ਜੋ ਸਿੱਖਾਂ ਦੀਆਂ ਕਾਰਵਾਈਆਂ ਨੇ, ਉਹਨਾਂ ਨੂੰ ਪੇਸ਼ ਕੀਤਾ ਜਾਵੇ, ਤਾਂ ਕਿ ਸਾਡੇ ਅਗਾਂਹ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਇਤਿਹਾਸ ਦੀ ਜਾਣਕਾਰੀ ਲੈ ਸਕਣ ਅਤੇ ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਬਾਹਰ ਦੀ ਧਰਤੀ ਦੇ ਉੱਤੇ ਸਿੱਖਾਂ ਨੇ ਕਦਮ ਰੱਖੇ ਅਤੇ ਕਿਸ ਤਰੀਕੇ ਦੇ ਨਾਲ ਆਪਣੇ ਪੈਰ ਜਮਾਏ। ਇਹ ਬੜੀ ਵੱਡੀ ਕਹਾਣੀ ਹੈ। ਜੇ ਅੱਜ ਉੱਥੇ ਰਾਜੇ ਬਣੇ ਬੈਠੇ ਹਨ ਤੇ ਭਾਈ ਕੁਰਬਾਨੀਆਂ ਕਰਕੇ ਹੀ ਬਣੇ ਬੈਠੇ ਨੇ। ਇਹ ਆ ਸਾਡੇ ਜਿਹੜੇ ਪੰਜਾਬ ਤੋਂ ਬਾਹਰ ਗਏ ਹੋਏ ਜਵਾਨ, ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਇਸ ਵੇਲੇ ਆਨੰਦ ਮਾਣ ਰਹੇ ਨੇ, ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਕਰਕੇ ਹੀ ਹਨ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।